ਮੈਂ ਗੁਰੂ ਨਾਨਕ ਪਾਤਸ਼ਾਹ ਦੇ ਅੱਗੇ ਅਰਦਾਸ ਕਰੂੰਗਾ ਕਿ ਪਾਤਸ਼ਾਹ ਇਸੇ ਤਰ੍ਹਾਂ ਹੀ ਘੱਗਰ ਜਿਹੜਾ ਥੱਲੇ ਥੱਲੇ ਵਗਦਾ ਰਹੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਕੱਲ ਰਾਤ ਘੱਟੋ ਘੱਟ 3 ਫੁੱਟ ਦੇ ਲਗਭਗ ਪਾਣੀ ਸੀਗਾ, ਜੋ ਰਾਤੋਂ ਰਾਤ ਹੀ ਅਸੀਂ ਦੋ ਪੱਖੇ ਲਾਏ ਇੱਥੇ, ਤੀਸਰਾ ਵੀ ਲਿਆ ਕੇ ਰੱਖਿਆ ਸਾਰਾ ਇੱਥੇ, ਤੇ ਰਾਤੋਂ ਰਾਤ ਪਾਣੀ ਕੱਢ ਕੇ ਸਾਰਾ ਸ਼ਹਿਰ ਖਾਲੀ ਕਰਤਾ ਜੀ।
ਮੈਂ ਬਾਬਾ ਜੀ ਦਾ ਧੰਨਵਾਦ ਕਰਦਾ, ਬਾਬਾ ਸਤਨਾਮ ਸਿੰਘ ਜੀ ਭੂਰੀ ਵਾਲੇ, ਜਿਨ੍ਹਾਂ ਨੇ ਚਾਹ ਪਾਣੀ ਦਾ ਜਿਹੜਾ ਲੰਗਰ ਉਹ ਚਲਾਤਾ। ਇਹ ਹਰ ਟਾਈਮ ਮੁਸੀਬਤ ਦੀ ਘੜੀ 'ਚ ਸਾਡੇ ਸਰਦੂਲਗੜ੍ਹ ਨਾਲ ਹਾਜ਼ਰ ਰਹਿੰਦੇ ਆ।
ਉਹ ਰੇਸ਼ੀ ਵੀਰ ਨੇ ਇੱਕ ਪੱਖਾ ਲੜ ਲੁੜ ਕੇ ਨਵਾਂ ਮੰਗਾਇਆ ਹੈ। ਉਹ ਪਾਣੀ ਕਿੰਨਾ ਕੁ ਕੱਢੂਗਾ? ਐਡਾ ਸ਼ਹਿਰ ਦਾ ਪਾਣੀ ਹੈ। ਇੱਕ ਸਾਡੀਆਂ ਬੁੜੀਆਂ ਨਹੀਂ ਹਟਦੀਆਂ ਪਾਣੀ ਡੋਲਣੋਂ। ਆ ਹੁਣ ਧੋਈ ਜਾਂਦੀਆਂ ਗਲੀਆਂ 'ਚ, ਦੇਖ ਲਓ ਜਾ ਕੇ, ਮੰਡੀਆਂ ਪਈਆਂ ਨੇ।
ਬਿਲਕੁਲ ਜਿਵੇਂ ਤੁਸੀਂ ਐਨਟੀਵੀ ਪੰਜਾਬੀ ਤੇ ਕੱਲ ਵੇਖਿਆ ਸੀ ਕਿ ਵਾਰਡ ਨੰਬਰ 7 ਦੇ ਹਾਲਾਤ ਅੱਜ ਦੇਖ ਸਕਦੇ ਹੋ, ਬਿਲਕੁਲ ਇੱਥੇ ਪਾਣੀ ਸੁੱਕਾ ਹੋਇਆ ਇੱਥੇ ਸਾਰਾ ਏਰੀਆ, ਤੇ ਇਹਦਾ ਸਾਰਾ ਸਿਹਰਾ ਜਿਹੜਾ ਇੱਥੋਂ ਦੇ ਜਿਹੜੇ ਨਗਰ ਪੰਚਾਇਤ ਦੇ ਜਿਹੜੇ ਕੁਝ ਇੱਥੇ ਐਮਸੀ ਤੇ ਇੱਥੋਂ ਦੇ ਵਸਨੀਕ ਜਿਹੜੇ ਆ, ਉਹਨਾਂ ਨੇ ਇੱਕ ਹੰਭਲਾ ਮਾਰਿਆ। ਕੁਝ ਪ੍ਰਸ਼ਾਸਨ ਨੇ ਵੀ ਇੱਥੇ ਕੁਝ ਪੁਖਤਾ ਪ੍ਰਬੰਧ ਕੀਤੇ ਤੇ ਅੱਜ ਇੱਥੇ ਲੋਕ ਜਿਹੜੇ ਆ ਇਸ ਮੀਂਹ ਦੇ ਪਾਣੀ ਤੋਂ ਥੋੜੀ ਉਹਨਾਂ ਨੂੰ ਨਜਾਤ ਮਿਲੀ ਆ। ਇੱਥੇ ਜਿਹੜੇ ਸੇਵਾਦਾਰ, ਇੱਥੇ ਜਿਹੜੇ ਇੱਥੋਂ ਦੇ ਲੋਕ ਆ ਜਿਨ੍ਹਾਂ ਨੇ ਰਾਤ ਸੇਵਾ ਕੀਤੀ, ਉਹ ਇੱਥੇ ਸਾਰੇ ਖੜੇ ਆ। ਪਹਿਲਾਂ ਇੱਥੇ ਸੰਤ ਸਤਨਾਮ ਸਿੰਘ ਜੀ ਭੂਰੀ ਵਾਲੇ ਵੀ ਖੜੇ ਆ ਇੱਥੇ, ਉਹਨਾਂ ਨੇ ਅਰਦਾਸ ਕੀਤੀ। ਅੱਜ ਉਹਨਾਂ ਨਾਲ ਵੀ ਪਹਿਲਾਂ ਗੱਲ ਕਰਾਂਗੇ। ਬਾਬਾ ਜੀ, ਵਾਹਿਗੁਰੂ ਖਾਲਸਾ,
ਵਾਹਿਗੁਰੂ ਜੀ ਫਤਿਹ ਜੀ।
ਬਾਬਾ ਜੀ, ਕਿਵੇਂ ਲੱਗਦਾ, ਕਿਉਂਕਿ ਪਿੱਛੇ ਜਿਹੜਾ ਪਾਣੀ ਵਧਣ ਦੇ ਅਸਾਰ ਆ, ਪਰ ਅੱਜ ਜਿਵੇਂ ਵਾਹਿਗੁਰੂ ਅੱਗੇ ਅਰਦਾਸ ਵੀ ਕੀਤੀ ਆ, ਕੀ ਕਹਿਣਾ ਚਾਹੋ?
ਇਹੋ ਹੀ ਅਰਦਾਸ ਹੈ ਸਾਡੀ ਮਹਾਰਾਜ ਦੇ ਅੱਗੇ, ਸੱਚੇ ਪਾਤਸ਼ਾਹ ਦੇ, ਵੀ ਮਹਾਰਾਜ ਜਿਵੇਂ ਘੱਗਰ ਪਾਣੀ ਚੜਿਆ, ਹੜ੍ਹਾਂ ਤੋਂ ਪ੍ਰਭਾਵਿਤ ਲੋਕਾਂ ਨੂੰ ਜਿਹੜਾ ਸੱਚੇ ਪਾਤਸ਼ਾਹ ਜੀ ਉਹ ਬਚਾਇਆ ਜਾਵੇ ਮਹਾਰਾਜ। ਔਰ ਜਿੰਨੇ ਵੀ ਸਮਾਜ ਸੇਵੀ ਇੱਥੇ ਲੱਗੇ ਨੇ, ਸਾਰੇ ਹੀ ਲੱਗੇ ਨੇ, ਜਾਂ ਸਰਕਾਰਾਂ ਵੀ ਲੱਗੀਆਂ ਨੇ ਸਾਰੀਆਂ, ਅਕਾਲੀ ਦਲ ਸਰਕਾਰ ਹੋਈ, ਆਪ ਸਰਕਾਰ ਹੋਈ ਤੇ ਮੋਫਰ ਸਾਹਿਬ ਦੀ ਸਰਕਾਰ ਹੋਈ, ਜਿਵੇਂ ਕਾਂਗਰਸੀ ਸਰਕਾਰ ਜਿਹੜੀ ਪਿੱਛੇ ਜੇ ਲੰਘ ਗਈ ਆ, ਸਾਰੀਆਂ ਸਰਕਾਰਾਂ ਜਿੰਨੇ ਜੋਗਾ ਕੋਈ ਹੈਗਾ ਆਣ ਕੇ ਇੱਥੇ ਸੇਵਾ ਕਰ ਰਿਹਾ। ਸੋ ਸਾਰੇ ਸਮਾਜ ਸੇਵੀ ਵੀ ਸੇਵਾ ਕਰ ਰਹੇ ਨੇ, ਤੋ ਸਾਰਿਆਂ ਦਾ ਬੜਾ ਧੰਨਵਾਦ ਹੈ। ਸੋ ਵਧੀਆ ਗੱਲ ਹੈ। 4 ਫੁੱਟ ਪਾਣੀ ਸੀ ਜਦੋਂ ਕੱਲ ਤੁਸੀਂ ਮੈਨੂੰ ਵੀਡੀਓ ਪਾਈ ਆ, ਤੁਹਾਡੀ ਵੀਡੀਓ ਵੇਖੀ ਅਸੀਂ ਵੀ 4-4 ਫੁੱਟ ਪਾਣੀ ਖੜਾ, ਤੇ ਅੱਜ ਅਸੀਂ ਵੀ ਸੇਵਾ ਲਈ ਆਏ ਹਾਂ। ਮੈਂ ਗੁਰੂ ਨਾਨਕ ਪਾਤਸ਼ਾਹ ਦੇ ਅੱਗੇ ਅਰਦਾਸ ਕਰੂੰਗਾ ਕਿ ਪਾਤਸ਼ਾਹ ਇਸੇ ਤਰ੍ਹਾਂ ਹੀ ਘੱਗਰ ਜਿਹੜਾ ਥੱਲੇ ਥੱਲੇ ਵਗਦਾ ਰਹੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਬਿਲਕੁਲ ਬਿਲਕੁਲ। ਇੱਥੋਂ ਦੇ ਮੌਜੂਦਾ ਐਮਸੀ ਵੀ ਖੜੇ ਆ। ਕਿੰਨਾ ਕੁ ਪਾਣੀ ਸੀ, ਕਿਵੇਂ ਦੇ ਹਾਲਾਤ ਸੀ ਰਾਤ?
ਸਰ, ਇੱਥੇ ਕੱਲ ਰਾਤ ਘੱਟੋ ਘੱਟ 3 ਫੁੱਟ ਦੇ ਲਗਭਗ ਪਾਣੀ ਸੀਗਾ, ਜੋ ਰਾਤੋਂ ਰਾਤ ਹੀ ਅਸੀਂ ਦੋ ਪੱਖੇ ਲਾਏ ਇੱਥੇ, ਤੀਸਰਾ ਵੀ ਲਿਆ ਕੇ ਰੱਖਿਆ ਸਰ ਇੱਥੇ, ਤੇ ਰਾਤੋਂ ਰਾਤ ਪਾਣੀ ਕੱਢ ਕੇ ਸਾਰਾ ਸ਼ਹਿਰ ਖਾਲੀ ਕਰਤਾ ਜੀ।
ਬਿਲਕੁਲ।
ਹਾਂਜੀ।
ਕੋਈ ਸਮੱਸਿਆਵਾਂ ਕਿੰਨੀਆਂ ਕੁ ਆਈਆਂ?
ਸਮੱਸਿਆ ਸਰ, ਬਸ ਇੱਕ ਤਾਂ ਸ਼ਹਿਰ ਦਾ ਸਹਿਯੋਗ ਨਹੀਂ ਮਿਲ ਰਿਹਾ ਕੋਈ ਬਿਲਕੁਲ ਵੀ। ਮੰਨ ਲਓ ਕੁਛ ਤਾਂ ਸਾਡੇ ਨਗਰ ਪੰਚਾਇਤ ਦੇ ਮੁਲਾਜ਼ਮ ਹੈ, ਕੁਛ ਅਸੀਂ ਆਪ ਲੱਗ ਰਹੇ ਹਾਂ। ਮੰਨ ਲਓ ਸ਼ਹਿਰ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਉਹ ਵੀ ਆ ਕੇ ਸਾਡਾ ਸਾਥ ਦੇਣ।
ਬਿਲਕੁਲ, ਇੱਥੇ ਸਾਬਕਾ ਐਮਸੀ ਸੁੱਖਾ ਭਾਊ ਵੀ ਖੜੇ ਆ, ਉਹਨਾਂ ਨਾਲ ਵੀ ਗੱਲ ਕਰਦੇ ਆ। ਬਾਈ, ਕਿਵੇਂ ਦਾ ਹਾਲਾਤ ਸੀ ਤੇ ਕਿਵੇਂ ਹੁਣ ਕਿੰਨਾ ਕੁ ਪਾਣੀ ਸੀ ਇੱਥੇ ਜਿਵੇਂ ਕੱਢਿਆ?
ਬਾਈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਆ। ਇੱਥੇ ਪਾਣੀ ਮੈਂ ਵੀ ਨਿੱਕੂ ਵੀਡੀਓ ਤੇਰੀ ਦੇਖੀ ਸੀ। ਮੈਂ ਐਵੇਂ ਕਹਿ ਦਿਆਂ, ਮੇਰੀ ਆਦਤ ਨਹੀਂ ਉਹ। ਜਦੋਂ ਤੁਸੀਂ ਵੀਡੀਓ ਬਣਾਈ ਆ, ਰਾਜੂ ਵਿੱਚ ਸੀ ਪਾਣੀ ਦੇ, ਉਦੋਂ ਹੀ ਭੱਜਿਆ ਮੈਂ। ਮੈਂ ਕਿਹਾ ਯਾਰ ਵੀ ਇਹੋ ਜਿਹੇ ਹਾਲਾਤ ਅੱਜ ਤੱਕ ਸਰਦੂਲਗੜ੍ਹ ਦੇ ਕਦੇ ਹੋਏ ਨਹੀਂ ਸੀ। ਉਹ ਥੋੜਾ ਜਿਹਾ ਮੈਂ ਦੱਸਣਾ ਵੀ ਚਾਹਣਾ, ਜਿਹੜੀਆਂ ਪੁਲੀਆਂ ਬਾਈ ਜੀ, ਇਹਨਾਂ 'ਚ ਫੱਟਾ ਪੈਂਦਾ ਕਰਿਆ ਸੀ ਅਸੀਂ। ਪੁਲੀਆਂ ਅਸੀਂ ਸਾਡੇ ਵੇਲੇ ਬਣਾ ਕੇ ਗਏ ਸੀਗੇ, ਉਦੋਂ ਬਾਅਦ ਇਹਨਾਂ ਦੀ ਦੇਖ ਰੇਖ ਨਹੀਂ ਹੋਈ। ਉਧਰ ਵੀ ਫੱਟਾ ਪੈਂਦਾ ਸੀ, ਅਸੀਂ ਸੰਭਾਲ ਲੈਂਦੇ ਸੀ, ਇੱਧਰ ਵੀ। ਜਦੋਂ ਘੱਗਰ ਵੱਧਦਾ, ਸਰਦੂਲਗੜ੍ਹ ਡੁੱਬਦਾ ਉਦੋਂ ਆ ਜਦੋਂ ਘੱਗਰ 'ਚ ਪਾਣੀ ਵੱਧ ਜਾਂਦਾ, ਪੁਲੀ ਬੰਦ ਹੋ ਗਈ ਤੇ ਜਿਹੜਾ ਸ਼ਹਿਰ ਦਾ ਪਾਣੀ ਆ, ਲੋਕ ਸਾਰਾ ਸ਼ਹਿਰ ਇੱਥੇ ਆਉਂਦਾ ਪਾਣੀ, ਉਹਨੂੰ ਕੱਢਣਾ ਕਿਹਨੇ ਹੁੰਦਾ? ਨਗਰ ਕੌਂਸਲ ਨੇ ਤੇ ਸਾਡੇ ਵਰਗਿਆਂ ਨੇ ਰਲ ਮਿਲ ਕੇ, ਮੌਜੂਦਾ ਐਮਸੀ ਸਾਡੇ ਵਰਗੇ। ਜਦੋਂ ਹਾਲਾਤ ਮਾੜੇ ਹੁੰਦੇ ਆ ਨਾ, ਉਦੋਂ ਕਿਸੇ ਸਰਕਾਰ ਦਾ ਕੋਈ ਜ਼ੋਰ ਨਹੀਂ ਚੱਲਦਾ। ਵੀ ਅਸੀਂ ਇਸ ਕਰਕੇ ਕਹਿੰਦੇ ਆ ਸਾਰਿਆਂ ਨੂੰ ਹੰਬਲਾ ਮਾਰਨਾ ਚਾਹੀਦਾ ਰਲ ਮਿਲ ਕੇ। ਜਦੋਂ ਪਾਣੀ ਟੁੱਟ ਗਿਆ, ਨਾ ਉਹਨੇ ਦੇਖਣਾ ਸੁੱਖੇ ਭਾਊ ਦਾ ਘਰ, ਨਾ ਉਹਨੇ ਦੇਖਣਾ ਗੁਰਪ੍ਰੀਤ ਬਣਾ ਵਾਲੀ ਦਾ, ਨਾ ਮੋਫਰ ਦਾ, ਨਾ ਦਰਰਾਜ ਦਾ, ਪਾਣੀ ਉਹ ਸਾਰਿਆਂ ਦੇ ਘਰੇ ਵੜੂਗਾ। ਪਰ ਸਾਡਾ ਜਿਹੜੀ ਬਦਕਿਸਮਤੀ ਇਹ ਹੈ ਵੀ ਸਾਡੀਆਂ ਇਹ ਜਿਹੜੀਆਂ 2-3 ਪੁਆਇੰਟ ਹੈ ਨੀਵੇਂ ਨੇ, ਸਾਰੇ ਸ਼ਹਿਰ ਦਾ ਪਾਣੀ ਬਾਈ ਜੀ ਇੱਥੇ ਆਉਂਦਾ ਉਧਰੋਂ ਓਵਰਫਲੋ ਹੋ ਕੇ। ਤੇ ਇਹਦੀ ਸਮੱਸਿਆ ਇਹੀ ਹੈ, ਘੱਟੋ ਘੱਟ 4 ਤੋਂ 5 ਪੱਖੇ ਇਹਨਾਂ ਦੋਨਾਂ ਪੁਲੀਆਂ ਤੇ ਵੱਡੇ ਲਾਏ ਜਾਣ। ਇਹੀ ਰਾਤ ਮੈਂ ਅਫਸਰਾਂ ਨੂੰ ਕਿਹਾ, ਮੈਂ ਕਿਹਾ ਛੋਟੇ ਇੰਜਨਾਂ ਨਾਲ ਪਾਣੀ ਨਹੀਂ ਨਿਕਲਣਾ, ਤੁਸੀਂ ਸਾਨੂੰ ਵੱਡੇ ਇੰਜਨ ਦਿਓ। ਤੇ ਮੈਂ ਰੇਸ਼ੀ ਦਾ ਵੀ ਧੰਨਵਾਦ ਕਰਦਾ ਕਿ ਇਹਨਾਂ ਦਾ ਫਰਜ਼ ਬਣਦਾ, ਇਹਨਾਂ ਦਾ ਵੀ ਮਹੱਲਾ, ਤਾਰੀ ਦਾ ਵੀ ਮਹੱਲਾ, ਮੇਰਾ ਮਹੱਲਾ, ਤੇ ਮੈਂ ਤਾਂ ਆਪਦੇ ਆਪ ਨੂੰ ਸਾਰੇ ਨੂੰ ਸਮਝਦਾ।
ਜੇ ਹੁਣ ਬਾਈ ਚਾਂਸ ਰੱਬ ਨਾ ਕਰੇ ਜੇ ਜ਼ਿਆਦਾ ਬਰਸਾਤ ਹੁੰਦੀ ਆ ਤਾਂ ਪੁਖਤਾ ਪ੍ਰਬੰਧ ਜਿਹੜੇ ਕੀਤੇ ਹੋਏ ਆ?
ਪੁਖਤਾ ਪ੍ਰਬੰਧ ਜਿੰਨੇ ਕੁ ਹੈਗੇ ਇਹਨਾਂ ਕੋਲ ਇਹ ਵੀ ਬਹੁਤ ਆ, ਪਰ ਜੇ ਭਰਾਵਾ ਜਿਵੇਂ ਹੁਣ ਜੀਰਕਪੁਰ ਹੁਣ ਮੀਂਹ ਪਈ ਜਾਂਦਾ, ਕੋਈ ਮਰਜ਼ੀ ਫੋਨ ਕਰਕੇ ਪੁੱਛ ਲਓ, ਗੋਡੇ ਗੋਡੇ ਐਡਾ ਐਡਾ ਪਾਣੀ ਜੀਰਕਪੁਰ ਚ ਆ, ਤੇ ਇੱਥੇ ਵੀ ਉਹੀ ਹਾਲ ਹੋ ਜਾਣਾ। ਮੀਂਹ ਤੇ ਡਿਪੈਂਡ ਆ। ਕੱਲ ਮੀਂਹ ਪਿਆ ਤਾਂ ਪਾਣੀ ਖੜਿਆ ਨਹੀਂ, ਕਦੇ ਨਹੀਂ ਖੜਿਆ ਸੀ। ਸਾਡੇ ਇੱਧਰ ਨਾਲੋਂ ਉਧਰਲੇ ਪਾਸੇ ਜਲਦੀ ਪਾਣੀ ਕੱਢ ਦਿੰਦੇ ਆ ਇਹ ਪਹਿਲਾਂ ਲੱਗੇ ਹੋਏ ਇੰਤਜ਼ਾਮ ਕਰਕੇ। ਤੇ ਮੈਂ ਬਾਬਾ ਜੀ ਦਾ ਧੰਨਵਾਦ ਕਰਦਾ, ਬਾਬਾ ਸਤਨਾਮ ਸਿੰਘ ਜੀ ਭੂਰੀ ਵਾਲੇ, ਜਿਨ੍ਹਾਂ ਨੇ ਚਾਹ ਪਾਣੀ ਦਾ ਜਿਹੜਾ ਲੰਗਰ ਉਹ ਚਲਾਤਾ। ਇਹ ਹਰ ਟਾਈਮ ਮੁਸੀਬਤ ਦੀ ਘੜੀ 'ਚ ਸਾਡੇ ਸਰਦੂਲਗੜ੍ਹ ਨਾਲ ਹਾਜ਼ਰ ਰਹਿੰਦੇ ਆ। ਨਗਰ ਪੰਚਾਇਤ ਦਾ ਵੀ ਮੈਂ ਧੰਨਵਾਦ ਕਰਦਾ ਆ, ਜਿਹੜੇ ਚੱਲ ਪੱਖੇ ਲਿਆਂਦੇ ਕਰੇ ਇਹਨਾਂ ਨੇ ਲਿਆਂਦੇ ਆ। ਤੇ ਨਾਲ ਬੇਨਤੀ ਤੁਹਾਡੇ ਰਾਹੀਂ ਇਹ ਵੀ ਆ ਵੀ ਯਾਰ ਜਿਹੜੇ ਆ ਮੁਲਾਜ਼ਮ ਖੜੇ ਆ ਦਰਜਾ 4, ਇਹਨਾਂ ਨੂੰ ਲਗਾਤਾਰ ਡਿਊਟੀਆਂ ਲਈਆਂ ਜਾ ਰਹੀਆਂ ਵੀਰ ਬਣ ਕੇ। ਜਦੋਂ ਦੂਜੇ ਮੁਲਾਜ਼ਮ ਰਾਤ ਨੂੰ ਬਦਲ ਕੇ ਦਿਨੇ ਬਦਲਦੇ ਆ, ਤਾਂ ਯਾਰ ਇਹ ਵੀ ਤਾਂ ਇਨਸਾਨ ਨੇ। ਮੇਰੀ ਬੇਨਤੀ ਹੱਥ ਜੋੜ ਕੇ ਵੀ ਇਹਨਾਂ ਨੂੰ ਦਿਨੇ ਵਰਤ ਕੇ ਰਾਤ ਨੂੰ ਛੱਡ ਦਿਓ, ਜਾਂ ਜਿਹੜੇ ਰਾਤ ਵਾਲੇ ਉਹਨਾਂ ਨੂੰ ਦਿਨੇ ਛੱਡ ਦਿਓ। ਇਹ ਤੁਹਾਡੇ ਵੱਲੋਂ ਪ੍ਰਸ਼ਾਸਨ ਨੂੰ ਬੇਨਤੀ ਆ, ਡੀਸੀ ਸਾਹਿਬ ਮੇਰੇ ਕਹਿਣ ਤੇ ਇਹ ਗੱਲ ਵੱਲ ਧਿਆਨ ਦੇਣ ਜੀ। ਬਹੁਤ ਬਹੁਤ ਧੰਨਵਾਦ ਜੀ।
ਬਿਲਕੁਲ, ਜਿਵੇਂ ਇੱਥੇ ਵੀਰ ਖੜੇ ਆ ਜੀ, ਕੱਲ ਦੀ ਵੀਡੀਓ ਸੀ ਜਿਹੜੀ, ਉਹਦੇ ਵਿੱਚ ਵੀ ਇਹ ਕਾਫੀ ਦੁਖੀ ਨਜ਼ਰ ਆ ਰਹੇ ਸੀ। ਬਾਈ ਜੀ, ਅੱਜ ਪਾਣੀ ਨਿਕਲ ਗਿਆ ਚਾਰੇ ਪਾਸੇ?
ਪਾਣੀ ਨਿਕਲ ਗਿਆ ਬਾਈ ਜੀ।
ਹਾਂ, ਤੇ ਕਿਵੇਂ ਪੂਰਾ ਨਗਰ ਹੁਣ ਸੌਖਾ ਇਹ ਦੋ ਗਲੀਆਂ?
ਸੌਖਾ ਵੀ ਜਿੰਨਾ ਚਿਰ ਮੀਂਹ ਨਹੀਂ ਪੈਂਦਾ, ਜਦੋਂ ਮੀਂਹ ਪੈ ਗਿਆ ਫਿਰ ਉਹੀ ਹਾਲ ਹੋਊਗਾ, ਕਿਉਂ ਇੱਥੇ ਇੰਤਜ਼ਾਮ ਹੈ ਨਹੀਂ ਕੋਈ ਐਡਾ। ਇੱਕ ਪੱਖਾ ਹੈਗਾ, ਇੱਕ ਚੱਲਦਾ ਨਹੀਂਗਾ। ਪੱਖਿਆਂ ਦਾ ਇੰਤਜ਼ਾਮ ਅਸੀਂ ਕਹੀ ਜਾਂਦੇ ਹਾਂ, ਕਰਦੇ ਨਹੀਂਗੇ। ਉਹ ਰੇਸ਼ੀ ਵੀਰ ਨੇ ਇੱਕ ਪੱਖਾ ਲੁੜ ਕੇ ਨਵਾਂ ਮੰਗਾਇਆ ਹੈ। ਉਹ ਪਾਣੀ ਕਿੰਨਾ ਕੁ ਕੱਢੂਗਾ? ਐਡਾ ਸ਼ਹਿਰ ਦਾ ਪਾਣੀ ਹੈ। ਇੱਕ ਸਾਡੀਆਂ ਬੁੜੀਆਂ ਨਹੀਂ ਹਟਦੀਆਂ ਪਾਣੀ ਡੋਲਣੋਂ। ਆ ਹੁਣ ਧੋਈ ਜਾਂਦੀਆਂ ਗਲੀਆਂ 'ਚ, ਦੇਖ ਲਓ ਜਾ ਕੇ, ਮੰਡੀਆਂ ਪਈਆਂ ਨੇ। ਵੀ ਉਹੀ ਰੱਬ ਧੋ ਦੂਗਾ, ਲੋੜ ਹੀ ਨਹੀਂ ਧੋਣ ਦੀ ਤੁਹਾਨੂੰ।
ਬਿਲਕੁਲ।
ਬਿਲਕੁਲ ਤੁਸੀਂ ਦੇਖਿਆ ਵੀ, ਸੁਣਿਆ ਵੀ, ਇੱਥੋਂ ਦੇ ਲੋਕਾਂ ਨੂੰ ਥੋੜੀ ਜਿਹੜੇ ਮੀਂਹ ਦੇ ਪਾਣੀ ਤੋਂ ਜਿਹੜਾ ਇੱਥੇ ਖੜਿਆ ਹੋਇਆ ਸੀ ਉਹਦੇ ਤੋਂ ਥੋੜੀ ਨਿਜਾਤ ਮਿਲੀ ਹੈ ਤੇ ਹੁਣ ਸਾਰੇ ਇਹੀ ਅਰਦਾਸ ਕਰ ਰਹੇ ਨੇ ਕਿ ਜੇਕਰ ਰੱਬ ਮੀਂਹ ਨਾ ਪਾਵੇ ਤਾਂ ਸ਼ਾਇਦ ਕਿਤੇ ਨਾ ਕਿਤੇ ਇਹਨਾਂ ਦਾ ਵੀ ਜਿਉਣਾ ਜਿਹੜਾ ਉਹ ਸੁਖਾਲਾ ਹੋਵੇ। ਇਹਦੇ ਨਾਲ ਹੀ ਅਗਲੀ ਅਪਡੇਟ ਅਗਲੀ ਕਿਸੇ ਖਬਰ ਦੇ ਨਾਲ ਦੁਬਾਰਾ ਫਿਰ ਰੁਖ਼ ਕਰਾਂਗੇ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਸੁਖਵਿੰਦਰ ਨਿੱਕੂ, ਐਨਟੀਵੀ ਪੰਜਾਬੀ, ਸਰਦੂਲਗੜ੍ਹ ਤੋਂ।